ਕਰਕੇ ਸਰਕਾਰ ਨੇ ਜਿਹੜੀਆਂ ਮੋਦੀ ਸਾਹਿਬ ਦੀਆਂ ਇਨਵੈਸਟੀਗੇਸ਼ਨ ਏਜੰਸੀਆਂ ਸੀ, ਉਹਨਾਂ ਦੀ ਪੋਲ ਖੋਲ੍ਹ ਦਿੱਤੀ ਹੈ।
ਦਿੱਲੀ ਦੀ ਰਾਊਜ਼ ਐਵਨਿਊ ਅਦਾਲਤ ਵੱਲੋਂ ਸੱਜਣ ਕੁਮਾਰ ਨੂੰ ਬਰੀ ਕਰਨ ਤੋਂ ਬਾਅਦ ਲਗਾਤਾਰ ਵੱਖ-ਵੱਖ Punjab ਦੇ ਵਿੱਚ ਸਿਆਸੀ ਲੀਡਰਾਂ ਵੱਲੋਂ ਆਪਣੀਆਂ ਪ੍ਰਤੀਕਿਰਿਆਵਾਂ ਦਿੱਤੀਆਂ ਜਾ ਰਹੀਆਂ ਨੇ। ਅੱਜ Punjab ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਇਸ ਫੈਸਲੇ ਨੂੰ ਮੰਦਭਾਗਾ ਦੱਸਿਆ ਹੈ। ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਸੱਜਣ ਕੁਮਾਰ ਨੂੰ ਬਰੀ ਕਰਕੇ ਅਦਾਲਤ ਨੇ ਮੋਦੀ ਸਾਹਿਬ ਦੀਆਂ ਇਨਵੈਸਟੀਗੇਸ਼ਨ ਏਜੰਸੀਆਂ ਦੀ ਪੋਲ ਖੋਲ੍ਹ ਦਿੱਤੀ ਹੈ। ਇੰਨਾ ਵੱਡਾ ਧੱਕਾ ਸਿੱਖਾਂ ਦੇ ਖਿਲਾਫ ਤੇ ਇਨਸਾਨੀਅਤ ਦੇ ਖਿਲਾਫ ਹੋਇਆ ਹੋਵੇ ਤੇ ਜਿਸ ਬੰਦੇ ਦੇ ਇਸ਼ਾਰੇ ਉੱਤੇ ਸਭ ਕੁਝ ਹੋਇਆ ਹੋਵੇ, ਉਸ ਬੰਦੇ ਨੂੰ ਬਰੀ ਕਰਨਾ ਇੱਕ ਵੱਡਾ ਗੁਨਾਹ ਹੈ। ਉਹਨਾਂ ਨੇ ਕਿਹਾ ਕਿ ਅੱਜ ਫਿਰ ਇੱਕ ਵੱਡਾ ਦਰੱਖਤ ਹਿਲਦਾ ਹੈ ਤੇ ਜਲਜਲਾ ਆਉਂਦਾ ਹੈ, ਉਹ ਕਹਿਣ ਵਾਲੇ ਰਾਜੀਵ ਗਾਂਧੀ ਦੀ ਮਾਨਸਿਕਤਾ ਦੀ ਯਾਦ ਆਉਂਦੀ ਹੈ। ਇਹ ਬਹੁਤ ਵੱਡਾ ਧੱਕਾ ਹੈ। ਨਿਰਦੋਸ਼ ਲੋਕਾਂ ਦੀ ਕਤਲੇਆਮ ਦੀ ਕਹਾਣੀ ਅੱਜ ਯਾਦ ਆਉਂਦੀ ਹੈ। ਇਸ ਤੋਂ ਇਲਾਵਾ ਸੰਧਵਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਸਹੀ ਕਰਕੇ ਸਰਕਾਰ ਨੇ ਜਿਹੜੀਆਂ ਮੋਦੀ ਸਾਹਿਬ ਦੀਆਂ ਇਨਵੈਸਟੀਗੇਸ਼ਨ ਏਜੰਸੀਆਂ ਸੀ, ਉਹਨਾਂ ਦੀ ਪੋਲ ਖੋਲ੍ਹ ਦਿੱਤੀ ਹੈ। ਔਰ ਐਡਾ ਧੱਕਾ ਜਿਸ ਬੰਦੇ ਦੇ ਇਸ਼ਾਰੇ ਤੇ ਹੋਇਆ ਹੋਵੇ, ਇੱਕ ਖਾਸ ਕਮਿਊਨਿਟੀ ਦੇ ਸਿੱਖਾਂ ਦੇ ਖਿਲਾਫ, ਇਨਸਾਨੀਅਤ ਦੇ ਖਿਲਾਫ, ਉਸ ਬੰਦੇ ਨੂੰ ਬਰੀ ਕਰਨਾ ਇਹ ਵੀ ਇੱਕ ਵੱਡਾ ਗੁਨਾਹ ਹੈ। ਔਰ ਅੱਜ ਫਿਰ ਉਹ ਜਿਹੜੇ ਚੁਰਾਸੀ 'ਚ ਇੱਕ ਵੱਡਾ ਦਰਖਤ ਹਿਲਦਾ ਤੇ ਜ਼ਲਜ਼ਲਾ ਆਉਂਦਾ ਹੈ, ਉਹ ਕਹਿਣ ਵਾਲੇ ਰਾਜੀਵ ਗਾਂਧੀ ਦੀ ਮਾਨਸਿਕਤਾ ਯਾਦ ਆਉਂਦੀ ਹੈ, ਉਹ ਧੱਕਾ ਯਾਦ ਆਉਂਦਾ ਜਿਹੜਾ ਇਨਸਾਨੀਅਤ ਦੇ ਖਿਲਾਫ ਬੇਦੋਸ਼ੇ ਲੋਕਾਂ, ਜਿਨ੍ਹਾਂ ਦਾ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ ਸੀ, ਉਹਨਾਂ ਦੇ ਕਤਲੇਆਮ ਦੀ ਜਿਹੜੀ ਕਹਾਣੀ ਯਾਦ ਆਉਂਦੀ ਹੈ। ਸੋ ਅੱਜ ਆਪਦੀਆਂ ਪ੍ਰਧਾਨਗੀਆਂ ਦੀ ਖਾਤਰ, ਮੁੱਖ ਮੰਤਰੀ ਦੀ ਕੁਰਸੀ ਕੁਰਸੀ ਦੀ ਖਾਤਰ ਲੜਨ ਦੀ ਥਾਂ ਤੇ ਮੈਂ Punjab ਕਾਂਗਰਸ ਦੇ ਸਾਰੇ ਲੀਡਰਾਂ ਨੂੰ ਕਹਿੰਦਾ, ਇਕੱਠੇ ਹੋ ਜਾਓ, ਆਪਦੇ ਜ਼ਮੀਰ ਨੂੰ ਜਗਾਓ ਔਰ ਇਨਸਾਫ ਦੀ ਮੰਗ ਕਰੋ। ਇਸ ਤਰ੍ਹਾਂ ਦੇ ਲੀਡਰਾਂ ਨੂੰ ਪਾਰਟੀ ਚੋਂ ਕਢਾਓ ਜਿਨ੍ਹਾਂ ਨੇ ਇਸ ਤਰ੍ਹਾਂ ਦਾ ਕਤਲੇਆਮ ਕੀਤਾ। ਔਰ ਇਹ ਜ਼ਖਮ ਹੱਲੇ ਹੈ, ਇਹ ਕਦੇ ਵੀ ਭਰਨਗੇ ਨਹੀਂ। ਜ਼ਖਮਾਂ ਤੇ ਮੱਲਮ ਲਾਉਣ ਦਾ ਜਿਹੜਾ ਡਰਾਮਾ ਭਾਰਤੀ ਜਨਤਾ ਪਾਰਟੀ ਨੇ ਕੀਤਾ, ਉਹ ਵੀ ਲੋਕਾਂ ਦੇ ਸਾਹਮਣੇ ਆ ਗਿਆ। ਸਹੀ ਕਰਕੇ ਸਰਕਾਰ ਨੇ ਜਿਹੜੀਆਂ ਮੋਦੀ ਸਾਹਿਬ ਦੀਆਂ ਇਨਵੈਸਟੀਗੇਸ਼ਨ ਏਜੰਸੀਆਂ ਸੀ, ਉਹਨਾਂ ਦੀ ਪੋਲ ਖੋਲ੍ਹ ਦਿੱਤੀ ਹੈ।
ਦਿੱਲੀ ਦੀ ਰਾਊਜ਼ ਐਵਨਿਊ ਅਦਾਲਤ ਵੱਲੋਂ ਸੱਜਣ ਕੁਮਾਰ ਨੂੰ ਬਰੀ ਕਰਨ ਤੋਂ ਬਾਅਦ ਲਗਾਤਾਰ ਵੱਖ-ਵੱਖ Punjab ਦੇ ਵਿੱਚ ਸਿਆਸੀ ਲੀਡਰਾਂ ਵੱਲੋਂ ਆਪਣੀਆਂ ਪ੍ਰਤੀਕਿਰਿਆਵਾਂ ਦਿੱਤੀਆਂ ਜਾ ਰਹੀਆਂ ਨੇ। ਅੱਜ Punjab ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਇਸ ਫੈਸਲੇ ਨੂੰ ਮੰਦਭਾਗਾ ਦੱਸਿਆ ਹੈ। ਕੁਲਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਸੱਜਣ ਕੁਮਾਰ ਨੂੰ ਬਰੀ ਕਰਕੇ ਅਦਾਲਤ ਨੇ ਮੋਦੀ ਸਾਹਿਬ ਦੀਆਂ ਇਨਵੈਸਟੀਗੇਸ਼ਨ ਏਜੰਸੀਆਂ ਦੀ ਪੋਲ ਖੋਲ੍ਹ ਦਿੱਤੀ ਹੈ। ਇੰਨਾ ਵੱਡਾ ਧੱਕਾ ਸਿੱਖਾਂ ਦੇ ਖਿਲਾਫ ਤੇ ਇਨਸਾਨੀਅਤ ਦੇ ਖਿਲਾਫ ਹੋਇਆ ਹੋਵੇ ਤੇ ਜਿਸ ਬੰਦੇ ਦੇ ਇਸ਼ਾਰੇ ਉੱਤੇ ਸਭ ਕੁਝ ਹੋਇਆ ਹੋਵੇ, ਉਸ ਬੰਦੇ ਨੂੰ ਬਰੀ ਕਰਨਾ ਇੱਕ ਵੱਡਾ ਗੁਨਾਹ ਹੈ। ਉਹਨਾਂ ਨੇ ਕਿਹਾ ਕਿ ਅੱਜ ਫਿਰ ਇੱਕ ਵੱਡਾ ਦਰੱਖਤ ਹਿਲਦਾ ਹੈ ਤੇ ਜਲਜਲਾ ਆਉਂਦਾ ਹੈ, ਉਹ ਕਹਿਣ ਵਾਲੇ ਰਾਜੀਵ ਗਾਂਧੀ ਦੀ ਮਾਨਸਿਕਤਾ ਦੀ ਯਾਦ ਆਉਂਦੀ ਹੈ। ਇਹ ਬਹੁਤ ਵੱਡਾ ਧੱਕਾ ਹੈ। ਨਿਰਦੋਸ਼ ਲੋਕਾਂ ਦੀ ਕਤਲੇਆਮ ਦੀ ਕਹਾਣੀ ਅੱਜ ਯਾਦ ਆਉਂਦੀ ਹੈ। ਇਸ ਤੋਂ ਇਲਾਵਾ ਸੰਧਵਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਸਹੀ ਕਰਕੇ ਸਰਕਾਰ ਨੇ ਜਿਹੜੀਆਂ ਮੋਦੀ ਸਾਹਿਬ ਦੀਆਂ ਇਨਵੈਸਟੀਗੇਸ਼ਨ ਏਜੰਸੀਆਂ ਸੀ, ਉਹਨਾਂ ਦੀ ਪੋਲ ਖੋਲ੍ਹ ਦਿੱਤੀ ਹੈ। ਔਰ ਐਡਾ ਧੱਕਾ ਜਿਸ ਬੰਦੇ ਦੇ ਇਸ਼ਾਰੇ ਤੇ ਹੋਇਆ ਹੋਵੇ, ਇੱਕ ਖਾਸ ਕਮਿਊਨਿਟੀ ਦੇ ਸਿੱਖਾਂ ਦੇ ਖਿਲਾਫ, ਇਨਸਾਨੀਅਤ ਦੇ ਖਿਲਾਫ, ਉਸ ਬੰਦੇ ਨੂੰ ਬਰੀ ਕਰਨਾ ਇਹ ਵੀ ਇੱਕ ਵੱਡਾ ਗੁਨਾਹ ਹੈ। ਔਰ ਅੱਜ ਫਿਰ ਉਹ ਜਿਹੜੇ ਚੁਰਾਸੀ 'ਚ ਇੱਕ ਵੱਡਾ ਦਰਖਤ ਹਿਲਦਾ ਤੇ ਜ਼ਲਜ਼ਲਾ ਆਉਂਦਾ ਹੈ, ਉਹ ਕਹਿਣ ਵਾਲੇ ਰਾਜੀਵ ਗਾਂਧੀ ਦੀ ਮਾਨਸਿਕਤਾ ਯਾਦ ਆਉਂਦੀ ਹੈ, ਉਹ ਧੱਕਾ ਯਾਦ ਆਉਂਦਾ ਜਿਹੜਾ ਇਨਸਾਨੀਅਤ ਦੇ ਖਿਲਾਫ ਬੇਦੋਸ਼ੇ ਲੋਕਾਂ, ਜਿਨ੍ਹਾਂ ਦਾ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ ਸੀ, ਉਹਨਾਂ ਦੇ ਕਤਲੇਆਮ ਦੀ ਜਿਹੜੀ ਕਹਾਣੀ ਯਾਦ ਆਉਂਦੀ ਹੈ। ਸੋ ਅੱਜ ਆਪਦੀਆਂ ਪ੍ਰਧਾਨਗੀਆਂ ਦੀ ਖਾਤਰ, ਮੁੱਖ ਮੰਤਰੀ ਦੀ ਕੁਰਸੀ ਕੁਰਸੀ ਦੀ ਖਾਤਰ ਲੜਨ ਦੀ ਥਾਂ ਤੇ ਮੈਂ Punjab ਕਾਂਗਰਸ ਦੇ ਸਾਰੇ ਲੀਡਰਾਂ ਨੂੰ ਕਹਿੰਦਾ, ਇਕੱਠੇ ਹੋ ਜਾਓ, ਆਪਦੇ ਜ਼ਮੀਰ ਨੂੰ ਜਗਾਓ ਔਰ ਇਨਸਾਫ ਦੀ ਮੰਗ ਕਰੋ। ਇਸ ਤਰ੍ਹਾਂ ਦੇ ਲੀਡਰਾਂ ਨੂੰ ਪਾਰਟੀ ਚੋਂ ਕਢਾਓ ਜਿਨ੍ਹਾਂ ਨੇ ਇਸ ਤਰ੍ਹਾਂ ਦਾ ਕਤਲੇਆਮ ਕੀਤਾ। ਔਰ ਇਹ ਜ਼ਖਮ ਅੱਲੇ ਹੈ, ਇਹ ਕਦੇ ਵੀ ਭਰਨਗੇ ਨਹੀਂ। ਜ਼ਖਮਾਂ ਤੇ ਮੱਲਮ ਲਾਉਣ ਦਾ ਜਿਹੜਾ ਡਰਾਮਾ ਭਾਰਤੀ ਜਨਤਾ ਪਾਰਟੀ ਨੇ ਕੀਤਾ, ਉਹ ਵੀ ਲੋਕਾਂ ਦੇ ਸਾਹਮਣੇ ਆ।